ਇੰਸਪੈਕਟਰ ਰਾਜ ਤੋਂ ਪੂਰੀ ਤਰ੍ਹਾਂ ਆਜ਼ਾਦ ਕਰਨ ਦਾ ਜਿਹੜਾ ਅੱਜ ਸੋਧ ਆਈ ਹੈ ਦੁਕਾਨਦਾਰਾਂ ਨੂੰ। ਸੋ ਪਹਿਲਾਂ ਉਹ ਦੁਕਾਨਦਾਰ ਜਿਹੜੇ ਸੀਗੇ, ਉਹ ਇੱਕ ਵੀ ਜੇ ਉਹ ਰੱਖਦੇ ਸੀਗੇ ਹੈਲਪਰ ਜਾਂ ਦੁਕਾਨ ਤੇ ਕੋਈ ਕੰਮ ਕਰਨ ਵਾਲਾ, ਤਾਂ ਉਹਦਾ ਵੀ ਇੰਸਪੈਕਟਰ ਜਿਹੜਾ ਹਿਸਾਬ ਮੰਗ ਲੈਂਦਾ ਸੀ ਕਿ ਇਹ ਕਿੰਨੇ ਪੈਸੇ ਦੇਣਾ ਹੈ, ਤੂੰ ਅਕਾਊਂਟਸ ਰੱਖਿਆ, ਰਿਕਾਰਡ ਰੱਖਿਆ, ਨਹੀਂ ਰੱਖਿਆ। ਹੁਣ ਅਸੀਂ ਇਹਨੂੰ ਵਧਾ ਕੇ 20 ਕਰਤਾ ਕਿ 20 ਜਾਂ 20 ਤੋਂ ਘੱਟ ਲੋਕ ਜਿਹੜੇ ਜੇ ਕੰਮ ਕਰਦੇ ਨੇ ਦੁਕਾਨ ਤੇ, ਤਾਂ ਉਹਨਾਂ ਨੂੰ ਕੋਈ ਇੰਸਪੈਕਟਰ ਜਾਂ ਕੋਈ ਐਨਓਸੀ ਜਾਂ ਕੋਈ ਕੁਝ ਦੀ ਕਿਸੇ ਚੀਜ਼ ਦੀ ਲੋੜ ਨਹੀਂ ਪਊਗੀ, ਜ਼ਰੂਰਤ ਨਹੀਂ ਪਊਗੀ। 20 ਤੋਂ ਉੱਪਰ ਜਿਹੜੇ ਨੇ, ਉਹਨਾਂ ਨਾਲ ਦਾ ਜਿਹੜਾ ਸਾਰੀ ਉਹਨਾਂ ਦੀ ਰਜਿਸਟ੍ਰੇਸ਼ਨ ਸਾਰਾ ਕੁਝ ਹੋਊਗਾ। ਤੇ 20 ਤੋਂ ਘੱਟ ਵਾਲੇ ਜਿੰਨੇ ਵੀ ਨੇ, ਉਹ ਇੰਸਪੈਕਟਰ ਦੀਆਂ ਧਮਕੀਆਂ, ਨਾ ਕੋਈ ਫਾਲਤੂ ਜੁਰਮਾਨੇ, ਨਾ ਵਾਰ-ਵਾਰ ਚੱਕਰ, ਤਾਂ ਉਹ ਆਰਾਮ ਨਾਲ ਆਪਣਾ ਕੰਮ ਕਰ ਸਕਦੇ ਨੇ। ਲਗਭਗ 94%,
98%।
95% ਇਹਦੇ ਵਿੱਚ ਕਵਰ ਹੋ ਜਾਂਦੇ ਨੇ 20 ਜਾਂ 20 ਤੋਂ ਥੱਲੇ ਵਾਲੇ 'ਚ। ਸਿਰਫ 5% ਨੇ ਜਿਹੜੇ 20 ਤੋਂ ਉੱਪਰ ਵੱਡੇ ਦੁਕਾਨਦਾਰ ਨੇ। ਤੇ ਉਸ ਤੋਂ ਬਾਅਦ ਸਰਕਾਰ ਨੂੰ ਸਿਰਫ ਤੁਸੀਂ 6 ਮਹੀਨਿਆਂ 'ਚ ਜਾਣਕਾਰੀ ਦੇਣੀ ਹੋਊਗੀ ਕਿ ਆਹ 20 ਬੰਦੇ ਸਾਡੇ ਕੋਲ ਕੰਮ ਕਰਦੇ ਨੇ, ਇਸ ਸੋਧ ਦੇ ਮੁਤਾਬਕ ਅੱਜ। ਦੂਜੇ ਨੰਬਰ ਤੇ ਕਰਮਚਾਰੀਆਂ ਦੀ ਆਮਦਨ ਵਧਾਉਣੀ ਹੈ ਜਿਹੜੇ ਕੰਮ ਕਰਦੇ ਆ। ਓਵਰਟਾਈਮ ਦੀ ਸੀਮਾ ਜਿਹੜੀ ਹੈ, ਉਹ ਪਹਿਲਾਂ 3 ਮਹੀਨਿਆਂ ਦੇ ਵਿੱਚ 50 ਘੰਟੇ ਸੀਗੀ। ਇੱਕ ਕੁਆਟਰ ਦੇ ਵਿੱਚ ਉਹ 50 ਘੰਟੇ ਜਿਹੜਾ ਓਵਰਟਾਈਮ ਲਾ ਸਕਦੇ ਸੀ, ਉਹਦੇ ਪੈਸੇ ਮਿਲਦੇ ਸੀ ਉਹਨਾਂ ਨੂੰ। ਹੁਣ ਇਹਨੂੰ ਵਧਾ ਕੇ 144 ਘੰਟੇ ਕਰਤਾ ਜੀ, ਜਾਂ ਲਗਭਗ 3 ਗੁਣਾ ਕਰਤਾ। ਇੱਕ ਦਿਨ 'ਚ 9 ਘੰਟਿਆਂ ਤੋਂ ਵੱਧ ਤੇ ਹਫ਼ਤੇ 'ਚ 48 ਘੰਟਿਆਂ ਤੋਂ ਵੱਧ ਕੰਮ ਕਰਨ ਤੇ ਦੁੱਗਣੇ ਰੇਟ ਦਾ ਓਵਰਟਾਈਮ ਮਿਲੂਗਾ। ਜਿੰਨਾ ਉਹਨੂੰ 8 ਘੰਟਿਆਂ ਦਾ ਮਿਲਦਾ ਹੈ, ਜੋ 9ਵਾਂ ਘੰਟਾ ਕੰਮ ਕਰਦਾ ਹੈ, ਤਾਂ ਜਿੰਨੇ ਉਹਨੂੰ ਪਰ ਘੰਟੇ ਮਿਲਦੇ ਆ, ਓਨੇ ਉਹਨੂੰ 1 ਘੰਟੇ ਦੇ ਡਬਲ ਮਿਲਣਗੇ, ਯਾਨੀ ਕਿ 2 ਘੰਟਿਆਂ ਦੇ ਮਿਲਣਗੇ।